ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਗਰ ਖਾਨਪੁਰ ਦੀਆਂ ਸਮੂਹ ਸੰਗਤਾਂ ਨੂੰ ਦਾਸ ਨਿਸ਼ਾਨ ਸਿੰਘ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ। ਆਪ ਸਾਰੇ ਜਾਣਦੇ ਹੋ, ਸਾਰੀ ਦੁਨੀਆ ਜਾਣਦੀ ਹੈ ਕਿ ਪੰਜਾਬ ਭੁੱਖਿਆਂ ਨੂੰ ਰਜਾਣ ਵਾਲਾ ਹੈ। ਪੰਜਾਬ ਦੇਸ਼ ਵਿੱਚ ਕਾਫੀ ਦਿਨਾਂ ਤੋਂ ਸਾਡੇ ਜੋ ਭਾਈਚਾਰੇ ਪੰਜਾਬੀ ਕਿਸਾਨ ਭਰਾ ਹਨ, ਜੋ ਖੇਤੀ ਕਰਦੇ ਹਨ, ਪਿੰਡਾਂ ਦੇ ਪਿੰਡ ਗੁਰਮੁਖ ਪਿਆਰਿਓ ਹੜ੍ਹ ਦੀ ਮਾਰ ਥੱਲੇ ਆਏ ਹੋਏ ਹਨ। ਘਰ ਬਾਹਰ, ਖੇਤ ਖਲਿਆਣ, ਪਸ਼ੂ ਸਭ ਕੁਛ ਉਹਨਾਂ ਦਾ ਬਰਬਾਦ ਹੋ ਚੁੱਕਾ ਹੈ। ਸੋ ਨਗਰਾਂ ਵਿੱਚੋਂ ਪੰਜਾਬੀਆਂ ਵੱਲੋਂ ਪੰਜਾਬੀਆਂ ਦੀ ਬਾਂਹ ਫੜੀ ਜਾ ਰਹੀ ਹੈ। ਸੋ ਉਹਨਾਂ ਦੀ ਸੇਵਾ ਕਰਦਿਆਂ ਹੋਇਆਂ, ਇਨਸਾਨੀਅਤ ਦੀ ਸੇਵਾ ਕਰਦਿਆਂ ਹੋਇਆਂ, ਸ਼ਰਧਾ ਭਾਵਨਾ ਦੇ ਨਾਲ ਪਸ਼ੂਆਂ ਦੇ ਵਾਸਤੇ ਚਾਰਾ ਅਤੇ ਬੱਚਿਆਂ ਵਾਸਤੇ ਖਾਣ ਪੀਣ ਦੀਆਂ ਵਸਤੂਆਂ ਦੀ ਸੇਵਾ ਕੀਤੀ ਜਾ ਰਹੀ ਹੈ। ਦਾਸ ਵੱਲੋਂ ਬੇਨਤੀ ਹੈ ਸਮੂਹ ਖਾਨਪੁਰ ਦੀਆਂ ਸੰਗਤਾਂ ਨੂੰ, ਪਿਆਰਿਓ ਆਓ ਆਪਾਂ ਵੀ ਸਾਰੇ ਰਲ ਮਿਲ ਕੇ ਇਸ ਮਹਾਨ ਸੇਵਾ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਹਿੱਸਾ ਪਾਈਏ, ਗੁਰੂ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਐਸੇ ਗਰੀਬ ਅਮੀਰ ਸਾਰੇ ਇੱਕ ਇੱਕ ਪ੍ਰਸ਼ਾਦੇ ਦੇ ਨਿਵਾਲੇ ਨੂੰ ਤਰਸ ਰਹੇ ਹਨ। ਗੁਰੂ ਨਾਨਕ ਨੇ ਲੰਗਰ ਲਾਇਆ ਸੀ ਸਰਬੱਤ ਦੇ ਭਲੇ ਵਾਸਤੇ। ਸਿੱਖਾਂ ਵੱਲੋਂ ਰਲ ਮਿਲ ਕੇ, ਸੰਸਥਾਵਾਂ ਵੱਲੋਂ ਰਲ ਮਿਲ ਕੇ ਸੇਵਾ ਕੀਤੀ ਜਾ ਰਹੀ ਹੈ। ਸੋ ਆਓ ਆਪਾਂ ਵੀ ਸਾਰੇ ਰਲ ਮਿਲ ਕੇ ਉੱਦਮ ਕਰੀਏ ਕਿ ਆਪਣੇ ਗੁਰੂ ਘਰ ਦੇ ਵਿੱਚ ਪਸ਼ੂਆਂ ਦਾ ਜੋ ਚਾਰਾ ਹੈ, ਖਾਣ ਵਾਸਤੇ ਆਟੇ ਦੀ ਸੇਵਾ, ਔਰ ਜਿਸ ਤਰ੍ਹਾਂ ਪ੍ਰਸ਼ਾਦਾ ਭੈਣਾਂ ਨੂੰ ਪਤਾ ਹੀ ਹੈ ਕਿ ਲੂਣ ਮਿਰਚ ਤੇ ਨਾਲ ਚਾਹ ਪੱਤੀ, ਨਹਾਉਣ ਵਾਲੀਆਂ ਜੋ ਸਾਬਣਾਂ ਹਨ, ਬੱਚਿਆਂ ਵਾਸਤੇ ਬਿਸਕੁਟ, ਜੋ ਇਤਨਾ ਵੀ ਸੁੱਕਾ ਸਿੱਧਾ ਹੈ ਉਹ ਵੱਧ ਤੋਂ ਵੱਧ ਸਾਰੇ ਰਲ ਮਿਲ ਕੇ ਤੁਸੀਂ ਗੁਰੂ ਘਰ ਦੇ ਵਿੱਚ ਪਹੁੰਚਾਓ। ਨਗਰ ਦੇ ਪਤਵੰਤੇ ਸੱਜਣ, ਐਨ ਆਈ ਵੀਰ ਭਰਾ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਹਨ, ਉਹਨਾਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਸਮੂਹ ਵੀਰ ਭਰਾਵਾਂ ਨੂੰ ਕਿ ਰਲ ਮਿਲ ਕੇ ਆਪਾਂ ਉੱਦਮ ਕਰੀਏ। ਜੇ ਇੱਕ ਵਕਤ ਦੀ ਸਾਡੇ ਘਰ ਰੋਟੀ ਨਹੀਂ ਬਣਦੀ ਤੇ ਕੋਈ ਸਾਨੂੰ ਫਰਕ ਨਹੀਂ ਪੈਂਦਾ, ਪਰ ਬੜੇ ਐਸੇ ਹਨ ਜਿਨ੍ਹਾਂ ਦੇ ਘਰ-ਬਾਰ ਸਭ ਉਜੜ ਚੁੱਕੇ ਹਨ। ਸੋ ਉਡੀਕ ਕਰ ਰਹੇ ਹਨ ਕੋਈ ਸਾਡੀ ਬਾਂਹ ਫੜੇ। ਆਸੇ-ਪਾਸੇ ਪਿੰਡਾਂ ਵਿੱਚੋਂ ਪਤਾ ਲੱਗਿਆ ਹੈ ਕਿ ਬਹੁਤ ਸੰਗਤਾਂ ਵੱਲੋਂ ਪਿੰਡਾਂ ਵਿੱਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਉੱਥੇ ਪਹੁੰਚਾਇਆ ਜਾ ਰਿਹਾ ਹੈ। ਸੋ ਮਾਇਆ ਨਹੀਂ ਚਾਹੀਦੀ, ਜਿਤਨੀ ਵੀ ਤੁਹਾਡੀ ਭਾਵਨਾ ਹੈ, ਭਾਵੇਂ ਕੋਈ ਇੱਕ ਪੈਕਟ ਬਿਸਕੁਟਾਂ ਦਾ ਹੀ ਦੇਵੇ, ਸ਼ਰਧਾ ਭਾਵਨਾ ਦੇ ਨਾਲ ਤੁਸੀਂ ਸੁੱਕਾ ਜੋ ਸਿੱਧਾ ਹੈ ਉਹ ਵੱਧ ਤੋਂ ਵੱਧ ਪਹੁੰਚਾਓ। ਸੁੱਕੇ ਸਿੱਧੇ ਵਿੱਚ ਆਪ ਜੀ ਨੂੰ ਪਤਾ ਹੀ ਹੈ ਕਿ ਘਰ ਵਿੱਚ ਛਕਣ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਜੇ ਗਿਣਤੀ ਕਰੀਏ ਤੇ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਅਨਾਊਂਸਮੈਂਟ ਵੀ ਕੀਤੀ ਹੈ, ਨਗਰ ਵਿੱਚ ਬਹੁਤੀ ਦੂਰ ਆਵਾਜ਼ ਨਹੀਂ ਜਾਂਦੀ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਪਾਣੀ ਦੀਆਂ ਬੋਤਲਾਂ ਬੱਚਿਆਂ ਵਾਸਤੇ ਜਿਵੇਂ ਮੱਛਰ ਤੋਂ ਓਡੋਮਾਸ, ਮੱਛਰਦਾਨੀਆਂ ਔਰ ਸੁੱਕੇ ਸਿੱਧੇ ਦੀ ਵੱਧ ਤੋਂ ਵੱਧ ਸੇਵਾ ਤੁਸੀਂ ਸਾਰੇ ਪਹੁੰਚਾਉਣ ਦੀ ਕਿਰਪਾਲਤਾ ਕਰੋ। ਜਿਸ ਤਰ੍ਹਾਂ ਰਸੋਈ ਦਾ ਜਿਤਨਾ ਵੀ ਸਿੱਧਾ ਹੁੰਦਾ ਹੈ, ਉਹ ਸਾਰੇ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਗੁਰੂ ਘਰ ਵਿਖੇ ਪਹੁੰਚਾਓ। ਸੋ ਪੰਜ ਜਾਂ ਛੇ ਤਰੀਕ ਨੂੰ ਸੰਗਤਾਂ ਵੱਲੋਂ ਜੋ ਵੀ ਸਿੱਧਾ ਇਕੱਠਾ ਹੋਵੇਗਾ, ਇਕੱਤਰ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਕੇ ਉਸ ਥਾਂ ਤੇ ਪਹੁੰਚਾ ਦਿੱਤਾ ਜਾਵੇਗਾ ਜਿੱਥੇ ਲੋੜਵੰਦਾਂ ਨੂੰ ਲੋੜ ਹੈ, ਜਿੱਥੇ ਉਹਨਾਂ ਨੂੰ ਉਡੀਕ ਹੈ ਤੁਹਾਡੇ ਸਾਥ ਦੀ। ਸੋ ਰਲ ਮਿਲ ਕੇ ਭਾਈ ਉਹਨਾਂ ਪਿਆਰਿਆਂ ਦਾ ਸਾਥ ਦੇਈਏ, ਇਹੀ ਸਭ ਤੋਂ ਵੱਡੀ ਸੇਵਾ ਹੈ ਕਿ ਆਪਣੇ ਭਾਈਆਂ ਦੀ ਰਲ ਮਿਲ ਕੇ ਬਾਂਹ ਫੜੀਏ। ਦਾਸ ਦੀ ਬੇਨਤੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।